ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ ਅਲਾਦੀਨਪੁਰ ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ ਮੜਾ ਜੈਣ ਹੋਇਆ ਲੱਲਾ son of ਮੰਗਲ ਸਿੰਘ ਮਰਾਦਪੁਰ ਦਾ ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ ਜਦੋਂ ਇਹਨੂੰ ਅਵਾਜ਼ ਮਾਰੀ ਹੈ ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਹੈ ਔਰ ਸਾਡੇ ਐਸਆਈ ਬਲਦੇਵ ਨਾ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਹੈ ਏ ਸਾਡੇ ਸਿਟੀ ਤਰਨ ਤਰਨ ਦੇ ਵਿੱਚ ਇੱਕ ਪਰਚਾ ਦਰਜਾ 2024 ਦਾ 143 ਨੰਬਰ ਉਹਦੇ ਵਿੱਚ ਮਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ ਆਲਾਦੀਨਪੁਰ ਦਾ ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ ਮੜਾ ਜਾ ਇਹਨੂੰ ਲੱਲਾ son of ਮੰਗਲ ਸਿੰਘ ਮਰਾਦਪੁਰ ਦਾ ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ ਇਹਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ ਕਿਉਂਕਿ ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਆਉਂ ਨੋਟ ਕੀਤੀਆਂ ਜਾ ਰਹੀਆਂ ਸੀ ਸੋ ਅੱਜ ਵੀ ਐਸ ਐਚਓ ਸਿਟੀ ਤਰਨਤਾਰ ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਮਰਾਦਪੁਰ ਦੇ ਵਿੱਚ ਇੱਕ ਬਾਹਰ ਜਿਹੜਾ ਇੱਕ ਕੰਡਾ ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ ਜਦੋਂ ਪੁਲਿਸ ਉੱਥੇ ਪਹੁੰਚੀ ਆ ਜਦੋਂ ਇਹਨੂੰ ਰੋਕ ਆਵਾਜ਼ ਮਾਰੀ ਆ ਇਹ ਦੌੜ ਪਿਆ ਔਰ ਪੁਲਿਸ ਤੇ ਫਾਇਰਿੰਗ ਕੀਤੀ ਆ ਔਰ ਸਾਡੇ ਏਐਸਆਈ ਬਲਦੇਵ ਨਾਲ ਜਿਹਦੇ ਇਮੀਡੀਏਟਲੀ ਉਹਦੇ ਹੱਥ ਤੇ ਗੋਲੀ ਲੱਗੀ ਆ ਉਹਨੂੰ ਆਪਾਂ ਐਡਮਿਟ ਕਰਾ ਦਿੱਤਾ ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਉਹ ਦੌੜ ਪਿਆ ਫਾਇਰਿੰਗ ਹੋਈ ਹੈ ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ ਉਹ ਵੀ ਫਾਇਰਿੰਗ ਕਰ ਰਿਹਾ ਸੀ ਉਹਦੇ ਗੋਲੀ ਲੱਗੀ ਹੱਥ 'ਚ ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਉਸ ਕੋਲੋਂ ਜਿਹੜਾ 32 32 ਬੋਰ ਦਾ ਪਿਸਟਲ ਮਿਲਿਆ ਔਰ ਚਾਰ ਉਹਦੇ ਕੋਲੋਂ ਫਿਲਹਾਲ ਰਾਉਂਡ ਮਿਲੇ ਜੀ ਇਸ ਵਾਰ ਗੋਲੀ ਸਰ ਕਿੰਨੀ ਗੋਲੀਆਂ ਜਖਮੀ ਆ ਸਰ ਤੁਰੰਤਮ ਥਾਣਾ ਸਿਟੀ ਜੀ ਸੀ ਆ ਥਾਣਾ ਸਿਟੀ ਦੇ ਮੁਲਾਜ਼ਮ ਸੀ ਸਾਡੇ ਐਸੇ ਬਲਦੇਵ ਸਿੰਘ ਕਿਉਂਕਿ ਹਰ ਪਾਸਿਓਂ ਪੁਲਿਸ ਨੇ ਇਨਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ਜਿਵੇਂ ਬਲਦੀਬ ਉਹ ਉਸ ਪਾਸੇ ਨੂੰ 도ੜਿਆ ਔਰ ਜਦੋਂ ਲਲਕਾਰਿਆ ਉਸ ਦਰਾਨੇ ਨੂੰ ਫਾਇਰਿੰਗ ਕਰਤੀ ਪੁਲਿਸ ਨੇ ਗੋਲੀਆਂ ਫਿਲਹਾਲ ਤੇ ਉਹਨਾਂ 2-3 ਚਲਾਈਆਂ ਹਨ ਸਾਡੇ ਤੇ ਉਹਦੇ ਬਾਅਦ ਫਿਰ ਉਹ ਦੌੜ ਪਿਆ ਉਹਦਾ ਭਰਾ ਵੀ ਨਾਲ ਸੀ ਫਿਰ ਕਿਸ ਕੈਟਾਗਰੀ ਦਾ ਹੈਗਾ ਬੰਮਾ ਲੋਕਲ ਲੈਵਲ ਦਾ ਜਾਂ ਕਿਸ ਤਰ੍ਹਾਂ ਦੇ ਦੇਖੋ ਇਹ ਜੱਜਾ ਤੇ ਲੱਲਾ ਗੈਂਗ ਹੈ ਉਹਦਾ ਇਹ ਮੈਂਬਰ ਹੈਗਾ ਜੀ ਲੋਕਲ ਲੈਵਲ ਤੇ ਲੋਕਲ ਲੈਵਲ ਤੇ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜਾ ਖਤਰਨਾਕ ਕਿਸਮ ਦਾ ਬੰਦਾ ਹੈ ਔਰ ਕਾਫੀ ਦੇ ਦੇ ਦੀ ਮੂਵਮੈਂਟ ਇਹਦੇ ਚੱਲ ਰਹੀ ਹੈ ਮੁਕਦਮੇ ਕਿਹੜੇ ਮੁਕਦਮੇ ਜਿਹੜੇ ਦਰਜ ਨੇ ਇਹਦੇ ਤੇ ਇਕਾ ਦੀ ਕਰ ਨੇ ਇਹਦੇ ਖਿਲਾਫ ਮੁਕਦਮੇ ਪਹਿਲਾਂ ਵੀ ਲੜਾਈ ਝਗੜੀ ਦੇ ਔਰ 307 ਦੇ ਮੁਕਦਮੇ ਆ ਇਹਦੇ ਖਿਲਾਫ ਵੀ ਇਹਦਾ ਜਿਹੜਾ ਭਰਾ ਜ਼ਖਮੀ ਆ ਜੱਗਾ ਉਹਦੇ ਖਿਲਾਫ ਵੀ ਇੱਕ ਪਰਚਾ ਦਰਜਾ ਪਹਿਲਾਂ ਇਹਦੇ ਲਿੰਕ ਲਿੰਕ ਇਹਦਾ ਕੋਈ ਲਿੰਕ ਇਹਦੇ ਜਿਹੜੇ ਹੁਣ ਆਪਾਂ ਇਹਦੇ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ ਕਿਉਂਕਿ ਕਾਫੀ 2 ਸਾਲ ਦਾ ਇਹ ਬੰਦਾ ਭਗੌੜਾ ਹੈ ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ ਚ ਆ ਹੁਣ ਇਹਦੀ ਪੁੱਛਗਿਛ ਕਰਾਂਗੇ ਜਿਹੜਾ ਜ਼ਖਮੀ ਹੈ ਜਦੋਂ ਠੀਕ ਹੁੰਦਾ ਨੂੰ ਆਪਾਂ ਪੁੱਛਗਿਛ ਕਰਾਂਗੇ ਔਰ ਦੂਜਾ ਜਿਹੜੀ ਟੀਮ ਹੈ ਉਹ ਦੋਸ ਬੰਦੇ ਦੀ ਰਿਸਰਚ ਕਰਦੀ ਹੈ ਕਿੰਨੇ ਸਰ ਗੋਲੇ ਕਿ ਲੱਗਿਆ ਇਹਦੇ ਇਹਦੇ ਹੁਣ ਚੈੱਕ ਕਰਦੇ ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ ਇਹਦੇ ਲਾਤ ਤੇ ਗੋਲੀ ਲੱਗੀ ਹੈ